Sudhir Joshi.
ਇਹ ਇੱਕ ਮਾਰਕੀਟ ਹੈ, ਹਰ ਕੋਈ ਕਹਿੰਦਾ ਉਹ ਸਾਡੇ ਪੈਟਰਨ ਹੈ, ਉਹਨਾਂ ਦੀ ਦੇਖ ਰੇਖ ਦੇ ਵਿੱਚ।
ਗੁਰੂ ਅਮਰਦਾਸ ਮਾਰਕੀਟ ਐਸੋਸੀਏਸ਼ਨ ਜਿਹੜਾ ਪਰਿਵਾਰ ਹੈ ਸਾਡਾ, ਉਹਨਾਂ ਨੇ ਮੈਨੂੰ ਦਿੱਤੀ ਹੈ ਪ੍ਰਧਾਨ ਚੁਣ ਕੇ, ਤੇ ਉਹਦੇ ਵਿੱਚ ਇਹ ਸਾਡੇ ਜਿਹੜੇ ਗੁਰੂ ਅਮਰਦਾਸ ਮਾਰਕੀਟ ਆ, ਉਹਨੂੰ ਹਾਰਟ ਆਫ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਐਸੋਸੀਏਸ਼ਨ ਦੀ। ਇਹ ਸਾਰੇ ਭਰਾ ਸਾਡੇ ਗੁਰੂ ਅਮਰਦਾਸ ਮਾਰਕੀਟ ਦੇ ਸਾਰੇ ਮੈਂਬਰ ਹੈਗੇ ਆ। ਰਾਜੇਸ਼ ਰਤਨ ਜੀ ਔਰ ਉਹ ਜਿਹੜੇ ਅੱਜ ਸਾਡੇ ਵਿੱਚ ਨਹੀਂ ਹੈ, ਉਹ ਸਾਨੂੰ ਵਿਛੋੜਾ ਦੇ ਗਏ। ਗੁਰੂ ਅਮਰਦਾਸ ਮਾਰਕੀਟ ਦੇ ਉੱਤੇ ਬਹੁਤ ਸਾਰੀਆਂ ਦਿੱਕਤਾਂ ਆਉਣੀਆਂ ਸ਼ੁਰੂ ਹੋ ਗਈਆਂ ਸੀਗੀਆਂ, ਕਈ ਤਰ੍ਹਾਂ ਦੀਆਂ ਦਿੱਕਤਾਂ ਆ ਰਹੀਆਂ ਸੀਗੀਆਂ, ਇਕੱਠੇ ਹੋਏ ਸੀਗੇ ਤੇ ਉਹਦੇ ਵਿੱਚ ਡੈਫੀਨਿਟਲੀ ਬਣਾਉਣ ਦੇ ਵਿੱਚ ਸੈਕਟਰੀ ਤੇ ਜਨਰਲ ਸੈਕਟਰੀ ਹੋ ਗਏ ਔਰ ਬਾਕੀ ਸਾਡੇ ਐਗਜ਼ੈਕਟਿਵ ਮੈਂਬਰ ਸੀਗੇ।
Mobile mic, ਦੂਸਰਾ ਮਾਈਕ।
Punctuality prize.
Shop number 62.
ਸਾਰੇ ਮੈਂਬਰ ਟਾਈਮ ਸਿਰ ਆਉਣ, ਪ੍ਰੋਗਰਾਮ ਟਾਈਮ ਸਿਰ ਸ਼ੁਰੂ ਹੋਵੇ।
Sudhir Joshi.
ਬਸ ਹੁਣ ਦੂਜੇ ਉਹਦੇ ਵੀ ਪਾ ਦਿਓ। ਬਾਕੀ ਨਾਮ ਬੋਲੀ ਚਲੋ ਨਾ। ਜਿਹੜੇ ਸੱਚੀ ਸੁੱਚੀ ਵਾਲਾ ਵਾਈਸ ਪ੍ਰਧਾਨ ਦੇ ਵੀ ਪਾਓ ਨਾ। ਅਗਲਾ ਨਾਮ ਬੋਲੋ। ਨਾਮ ਬੋਲੀ ਚਲੋ। ਵਾਈਸ ਪ੍ਰਧਾਨ ਦਾ।
ਜਨਰਲ ਸੈਕਟਰੀ ਬਲਬੀਰ ਗੋਇਲ। ਗੋਇਲ ਸਾਹਿਬ ਜੀ। ਬੜਾ ਜੋਸ਼ ਹੈ ਮੁੰਡੇ 'ਚ। ਜਿਹੜੀ ਹੈ ਇੱਕ ਕੋਈ ਵੀ ਪ੍ਰੈਜ਼ੀਡੈਂਟ ਬਣਦਾ ਹੈ, ਨਾਨ ਪੋਲੀਟੀਕਲ ਸਾਡਾ ਵਰਕ ਹੁੰਦਾ ਹੈ, ਸਾਡੀ ਕੋਈ ਪੋਲੀਟੀਕਲ ਇਨਵੋਲਵਮੈਂਟ ਨਹੀਂ ਹੈ।
ਅੱਗੇ ਨਾਮ ਬੋਲੋ।
ਸਿਰਫ ਗੁਰੂ ਅਮਰਦਾਸ ਮਾਰਕੀਟ ਲਈ ਉਹਨੇ ਕੰਮ ਕਰਨਾ ਹੈ। ਦਰਸ਼ਨ ਸਿੰਘ ਜੀ ਕੈਸ਼ੀਅਰ।
ਇੱਧਰ ਆਓ ਦਰਸ਼ਨ ਜੀ।
ਸਾਰੇ।
HR, legal advisor.
So nice of you. ਸਾਰੇ ਹਾਰ ਪੈ ਰਹੇ ਨਾ, ਇਹ ਕਾਂਟਿਆਂ ਦੇ ਹਾਰ ਹੈ, ਇਹ ਫੁੱਲਾਂ ਦੇ ਹਾਰ ਨਹੀਂ ਹੈ। ਇਹ ਜਦੋਂ ਕੰਮ ਕਰਨਾ ਪੈਣਾ ਨਾ, ਉਦੋਂ ਪਤਾ ਲੱਗੂਗਾ। ਹੁਣ ਤਾਂ ਮਜ਼ੇ ਨਾਲ ਪਾ ਰਹੇ ਆਪਾਂ ਔਰ ਪਵਾ ਰਹੇ ਹਾਂ, ਔਰ ਇਹਦਾ ਰਿਜ਼ਲਟ ਦੇਖਣਾ ਬਾਅਦ ਚੋਂ। ਗੁਰੂ ਅਮਰਦਾਸ ਮਾਰਕੀਟ ਦੀ ਉਹ ਰੈਪੂਟੇਸ਼ਨ ਬਣ ਜਾਏ ਕਿ ਵਾਕਈ ਇਹ ਇੱਕ ਮਾਰਕੀਟ ਹੈ, ਹਰ ਕੋਈ ਕਹਿੰਦਾ। ਇਹ ਐਸੋਸੀਏਸ਼ਨ ਜਿਹੜੀ 4 ਜਨਵਰੀ 2025, ਪ੍ਰੈਜ਼ੀਡੈਂਟ ਸਾਡੇ ਸੁਧੀਰ ਜੋਸ਼ੀ ਦੀ ਅਗਵਾਈ ਦੇ ਵਿੱਚ, ਡਾਕਟਰ ਅਲੋਕ ਸਕਸੈਨਾ ਜੀ ਸਾਡੇ ਪੈਟਰਨ ਔਰ ਡਾਕਟਰ ਅਰੁਣ ਗਰਗ ਜੀ ਸਾਡੇ ਪੈਟਰਨ ਹੈ, ਡਾਕਟਰ ਅਸ਼ੋਕ ਬੱਤਾ ਜੀ ਬਾਈ ਚਾਂਸ ਅੱਜ ਮਿਸ ਹੈ, ਉਹ ਸਾਡੇ ਪੈਟਰਨ ਹੈ। ਉਹਨਾਂ ਦੀ ਦੇਖ ਰੇਖ ਦੇ ਵਿੱਚ ਅੱਜ ਅਸੀਂ ਸੁਧੀਰ ਜੋਸ਼ੀ ਜੀ ਨੂੰ ਪ੍ਰੈਜ਼ੀਡੈਂਟ ਚੁਣਿਆ ਹੈ, ਯੂਨਾਨੀਮਸਲੀ ਪ੍ਰੈਜ਼ੀਡੈਂਟ ਚੁਣਿਆ ਹੈ। ਉਹਨਾਂ ਦੀ ਜਿਹੜੀ ਟੀਮ ਹੈ, ਪ੍ਰਦੀਪ ਗੋਇਲ ਜੀ ਜਨਰਲ ਸੈਕਟਰੀ, ਪ੍ਰਿਤਪਾਲ ਸਿੰਘ ਜੀ ਜੁਆਇੰਟ ਸੈਕਟਰੀ,
ਸਰ, ਹੱਥ ਜੋੜੀ ਜੋ ਤਾਂ ਹੀ ਪਤਾ ਲੱਗੂ ਕੌਣ ਕਿਵੇਂ, ਏਦਾਂ ਨਹੀਂ ਪਤਾ ਲੱਗਣਾ।
ਦਰਸ਼ਨ ਸਿੰਘ ਜੀ ਕੈਸ਼ੀਅਰ, ਦਰਸ਼ਨ ਲਾਲ ਜੀ ਜੁਆਇੰਟ ਕੈਸ਼ੀਅਰ ਔਰ ਸਾਡੇ ਵਾਈਸ ਪ੍ਰੈਜ਼ੀਡੈਂਟ ਜਿਹੜੇ ਹੈ ਨਰੇਸ਼ ਮੋਦੀ ਜੀ ਹੈ, ਜਿਹੜੇ ਕਿ ਸ਼ੁਰੂ ਤੋਂ ਹੀ ਬਣੇ ਆ ਰਹੇ ਹੈ। ਇਹਨਾਂ ਨੂੰ ਪ੍ਰੈਜ਼ੀਡੈਂਟ ਲਈ ਅਸੀਂ ਕਈ ਵਾਰੀ ਅਪਰੋਚ ਕੀਤਾ ਹੈ, ਪਰ ਇਹ ਪਿੱਛੇ ਹਟ ਜਾਂਦੇ ਹੈ। ਔਰ ਬਾਕੀ ਸਾਡੇ ਐਗਜ਼ੈਕਟਿਵ ਮੈਂਬਰ ਕਸਤੂਰੀ ਲਾਲ ਜੀ, ਸੰਜੀਵ ਵਰਮਾ ਜੀ, ਰਾਜਕੁਮਾਰ ਜੀ, ਅਰੁਣ ਬਾਬਾ ਜੀ ਸਾਡੇ ਐਚਆਰ ਬਣੇ ਹੈ, ਸੁਸ਼ੀਲ ਵੀਰ ਜੀ, ਆਪਣੇ ਵਿਜੇ ਕੁਮਾਰ ਜੱਸਲ ਜੀ, ਬਲਵੀਰ ਸਿੰਘ ਜੀ ਪੂਜਾ ਬੁਟੀਕ ਵਾਲੇ ਔਰ ਭਾਈ ਸਾਹਿਬ ਕੁਲਦੀਪ ਸੂਦ। ਇਹ ਸਾਡੀ ਟੀਮ ਅੱਜ ਅਸੀਂ ਬਣਾਈ ਹੈ ਗੁਰੂ ਅਮਰਦਾਸ ਮਾਰਕੀਟ ਐਸੋਸੀਏਸ਼ਨ ਲਈ ਔਰ ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ ਆਪਣੇ ਵੱਲੋਂ। ਧੰਨਵਾਦ। Thank you, thank you, thank you.
ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਉਹ ਜ਼ਿੰਮੇਵਾਰੀ ਦਾ ਪੂਰਨ ਤੌਰ ਤੇ ਨਿਰਵਾਹਨ ਕਰ ਸਕਾਂ। ਜਿੰਨੀਆਂ ਵੀ ਸਮੱਸਿਆਵਾਂ ਨੇ, ਅਸੀਂ ਸਾਰੇ ਰਲ ਕੇ ਪੂਰੇ ਗੁਰੂ ਅਮਰਦਾਸ ਮਾਰਕੀਟ ਦੇ ਮੈਂਬਰ ਜਿੰਨੇ ਵੀ ਆ, ਸਾਰੇ ਮੋਢੇ ਦੇ ਨਾਲ ਮੋਢਾ ਜੋੜ ਕੇ ਚੱਲਾਂਗੇ। ਜਦੋਂ ਕੋਈ ਵੀ ਇੱਕ ਵੱਡਾ ਨਹੀਂ ਹੁੰਦਾ, ਪ੍ਰਧਾਨ ਠੀਕ ਹੈ, ਇੱਕ ਜ਼ਿੰਮੇਵਾਰੀ ਮਿਲ ਗਈ ਅੱਗੇ ਲੱਗਣ ਦੀ, ਪਰ ਜਦੋਂ ਅਸੀਂ ਸਾਰੇ ਇਕੱਠੇ ਹੋ ਕੇ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਹੀ ਤਰੀਕੇ ਨਾਲ ਨਿਭਾਵਾਂਗੇ ਤਾਂ ਹਰ ਇੱਕ ਔਕੜ ਨੂੰ ਮੈਨੂੰ ਲੱਗਦਾ ਦੂਰ ਕਰ ਲਾਂਗੇ, ਚਾਹੇ ਉਹ ਪਾਰਕਿੰਗ ਦੀ ਹੈ ਜਾਂ ਸਫਾਈ ਦੀ ਹੈ ਜਾਂ ਸਾਡੇ ਬੜੀਆਂ ਬੜੀਆਂ ਹੋਰਡਿੰਗਾਂ ਲੱਗੀਆਂ ਹੋਈਆਂ ਜਿੱਦਾਂ, ਜਿਹਦੇ ਨਾਲ ਸਾਰੇ ਹੀ ਸਾਡੇ ਦੁਕਾਨਦਾਰ ਭਰਾਵਾਂ ਨੂੰ ਦਿੱਕਤਾਂ ਆਉਂਦੀਆਂ ਨੇ। ਉਹ ਅਸੀਂ ਮਿਲ ਕੇ ਪ੍ਰਸ਼ਾਸਨ ਦੇ ਨਾਲ, ਜਿੱਦਾਂ ਸਾਡੇ ਪ੍ਰਧਾਨ ਨੇ ਮਿਊਨਿਸਪਲ ਕਮੇਟੀ ਲੱਦੜ ਜੀ, ਸਾਡੇ ਐਮਐਲਏ ਸਾਹਿਬ, ਸੋਹਣ ਸਾਹਿਬ ਮੰਤਰੀ ਜੀ, ਅਸੀਂ ਹਰ ਇੱਕ ਬੰਦੇ ਕੋਲ, ਈਵਨ ਕਿ ਐਮਪੀ ਜੀ ਸਾਡੇ ਅਮਰ ਸਿੰਘ ਜੀ, ਹਰ ਇੱਕ ਬੰਦੇ ਨੂੰ ਮਿਲਾਂਗੇ ਆਪਣੀ ਸਮੱਸਿਆਵਾਂ ਲਈ ਤੇ ਸਮੱਸਿਆਵਾਂ ਦੂਰ ਕਰਾਉਣ ਦੀ ਪੂਰੀ ਕੋਸ਼ਿਸ਼ ਕਰੂੰਗਾ। ਧੰਨਵਾਦ, ਜੈ ਹਿੰਦ। ਦੇਖੋ, ਪਹਿਲਾਂ ਤਾਂ ਤੁਹਾਡਾ ਮੀਡੀਆ ਦਾ ਮੈਂ ਸਵਾਗਤ ਕਰਦਾ ਇੱਥੇ ਪਹੁੰਚਣ ਤੇ। ਤੇ ਅੱਜ ਇੱਕ ਵੱਡੀ ਜ਼ਿੰਮੇਵਾਰੀ ਗੁਰੂ ਅਮਰਦਾਸ ਮਾਰਕੀਟ ਐਸੋਸੀਏਸ਼ਨ, ਜਿਹੜਾ ਪਰਿਵਾਰ ਹੈ ਸਾਡਾ, ਉਹਨਾਂ ਨੇ ਮੈਨੂੰ ਦਿੱਤੀ ਹੈ ਪ੍ਰਧਾਨ ਚੁਣ ਕੇ। ਤੇ ਉਹਦੇ ਵਿੱਚ ਇਹ ਸਾਡੇ ਜਿਹੜੇ ਗੁਰੂ ਅਮਰਦਾਸ ਮਾਰਕੀਟ ਆ, ਉਹਨੂੰ ਹਾਰਟ ਆਫ ਸਿਟੀ ਕਹਿ ਸਕਦੇ ਹਾਂ, ਪਰ ਅਸੀਂ ਇੰਨੀ ਕੁ ਦਿੱਕਤਾਂ ਦੇ ਨਾਲ ਘਿਰੇ ਹੋਏ ਹਾਂ, ਜਿਨ੍ਹਾਂ ਦੀਆਂ ਪਰੇਸ਼ਾਨੀਆਂ ਦਾ ਹੱਲ ਸਾਨੂੰ ਬਹੁਤ ਜਲਦੀ ਪ੍ਰਸ਼ਾਸਨ ਨਾਲ ਮਿਲ ਕੇ ਕੱਢਣਾ ਪਵੇਗਾ ਤੇ ਅਸੀਂ ਉਹਨੂੰ ਕੱਢਣ ਦੀ ਪੂਰੀ ਪੂਰਨ ਕੋਸ਼ਿਸ਼ ਕਰਾਂਗੇ। ਜਿੱਦਾਂ ਕਿ ਪਾਰਕਿੰਗ ਦਾ ਮਸਲਾ, ਸਾਡੇ ਸਫਾਈ ਦਾ ਮਸਲਾ, ਸਾਡੇ ਤੇ ਕੁਛ ਹੋਰਡਿੰਗਸ ਦਾ ਮਸਲਾ ਹੈਗਾ, ਉਹ ਅਸੀਂ ਪ੍ਰਸ਼ਾਸਨ ਨਾਲ ਮਿਲ ਕੇ, ਐਮਐਲਏ ਸਾਹਿਬ ਸੋਹਣ ਸਾਹਿਬ ਨਾਲ ਮਿਲ ਕੇ, ਲੱਦੜ ਸਾਹਿਬ ਨਾਲ ਮਿਲ ਕੇ, ਆਪਣੇ ਐਮਪੀ ਸਾਹਿਬ ਨਾਲ ਮਿਲ ਕੇ, ਜੋ ਵੀ ਜਿੰਨਾ ਵੀ ਕੋਸ਼ਿਸ਼ ਕਰਾਂਗੇ ਕਿ ਉਹਨੂੰ ਪੂਰਾ, ਮਤਲਬ ਅਸੀਂ ਸਭ ਨੂੰ ਰਿਕੁਐਸਟ ਕਰਾਂਗੇ, ਸਾਰੇ ਮਿਲ ਕੇ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਚੱਲਾਂਗੇ ਤੇ ਉਹ ਸਮੱਸਿਆਵਾਂ ਦਾ ਹੱਲ ਕਰਾਵਾਂਗੇ।